ਲੁਧਿਆਣਾ ਅਬਕਾਰੀ ਵਿਭਾਗ ਨੂੰ ਅੱਜ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਉਹਨਾਂ ਨੇ ਮਾਛੀਵਾੜਾ ਸਰਕਲ ਅਧੀਨ ਪੈਂਦੇ ਪਿੰਡ ਧਨਾਸੂ ਵਿਖੇ ਇੱਕ ਵੱਡੀ ਉਦਯੋਗਿਕ ਇਕਾਈ ਦੇ ਨੇੜੇ 24 ਪੇਟੀਆਂ ਨਾਜਾਇਜ਼ ਸ਼ਰਾਬ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ। ਆਰੋਪੀ ਦੀ ਪਹਿਚਾਣ ਵਿਜਿੰਦਰ ਸਿੰਘ ਵਾਸੀ ਲੁਧਿਆਣਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਬਕਾਰੀ ਵਿਭਾਗ ਦੇ ਐਕਸਾਈਜ਼ ਅਧਿਕਾਰੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਮਾਛੀਵਾੜਾ ਸਰਕਲ ਦੇ ਵਿੱਚ ਤਾਇਨਾਤ ਇੰਸਪੈਕਟਰ ਅਮਿਤ ਗੋਇਲ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਦੇ ਨੇੜੇ ਉਦਯੋਗਿਕ ਇਕਾਈ ਦੇ ਵਿੱਚ ਕੰਮ ਕਰਦੇ ਕਾਮਿਆਂ ਨੂੰ ਨਾਜਾਇਜ਼ ਸਪਲਾਈ ਸ਼ਰਾਬ ਦੀ ਹੋ ਰਹੀ ਹੈ। ਵਿਭਾਗ ਦੀ ਟੀਮ ਵੱਲੋਂ ਇਸ ਨਾਜਾਇਜ਼ ਸ਼ਰਾਬ ਸਪਲਾਈ ਕਰਨ ਵਾਲੇ ਦਾ ਜਦੋਂ ਪਿੱਛਾ ਕੀਤਾ ਗਿਆ, ਜਿਸ ਨੇ ਇਹ ਸ਼ਰਾਬ ਧਨਾਸੂ ਵਿਖੇ ਸਥਿਤ ਇੱਕ ਉਦਯੋਗਿਕ ਇਕਾਈ ਨੇੜੇ ਬਣੇ ਸ਼ੈੱਡ ਅੰਦਰ ਰੱਖੀ ਹੋਈ ਸੀ, ਜਿੱਥੇ ਕਿ ਉਹ ਕਾਮਿਆਂ ਨੂੰ ਵੇਚ ਰਿਹਾ ਸੀ। ਇੰਸਪੈਕਟਰ ਅਮਿਤ ਗੋਇਲ ਅਤੇ ਉਹਨਾਂ ਦੇ ਵੱਲੋਂ ਮੌਜੂਦ ਵਿਭਾਗ ਦੇ ਪੁਲਿਸ ਕਰਮਚਾਰੀਆਂ ਵੱਲੋਂ ਮੌਕੇ ਤੇ ਜਾ ਕੇ ਇਹ 24 ਪੇਟੀਆਂ ਨਾਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਹਨ, ਜਿਸ ਵਿੱਚ ਸਾਰੇ ਪਊਏ ਹਨ, ਉਹਨਾਂ ਨੂੰ ਬਰਾਮਦ ਕਰ ਲਿਆ ਗਿਆ ਹੈ ਅਤੇ ਸ਼ਰਾਬ ਦੀ ਸਪਲਾਈ ਕਰਨ ਵਾਲੇ ਵਜਿੰਦਰ ਸਿੰਘ ਨੂੰ ਕਾਬੂ ਕਰਕੇ ਮੱਤੇਵਾੜਾ ਪੁਲਿਸ ਚੌਂਕੀ ਦੇ ਸਪੁਰਦ ਕਰ ਦਿੱਤਾ ਗਿਆ ਹੈ।
ਹਾਂਜੀ ਈਟੀ ਸਾਹਿਬ, ਕੀ ਮਾਮਲਾ ਹੈ ਨਜਾਇਜ਼ ਸ਼ਰਾਬ ਦਾ ਜੀ?
ਨਜਾਇਜ਼ ਸ਼ਰਾਬ ਇਹ ਹੈ ਜੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬੰਦਾ ਜਿਹੜਾ ਬਰਜਿੰਦਰ ਸਿੰਘ ਹੈ, ਇਹ ਜਿਹੜੀ ਸ਼ਰਾਬ ਸਪਲਾਈ ਕਰਦਾ ਇਸ ਏਰੀਏ 'ਚ। ਤੁਹਾਨੂੰ ਜਿਵੇਂ ਪਤਾ ਕਿ ਇਸ ਵਾਰ ਜਿਹੜੇ ਹੈਗੇ ਆ ਆਬਕਾਰੀ ਮਾਲੀਆ ਪੈਣ ਕਰਕੇ ਨਾ ਜਿਹੜੇ ਠੇਕੇ ਪਹਿਲਾਂ ਹੀ ਬਹੁਤ ਮਹਿੰਗੇ ਨੇ ਗਰੁੱਪ ਤੇ ਠੇਕੇਦਾਰਾਂ ਦੀਆਂ ਵੀ ਟੀਮਾਂ ਐਕਟਿਵ ਨੇ ਤਾਂ ਕਿ ਉਹਨਾਂ ਦੇ ਏਰੀਏ 'ਚ ਕੋਈ ਨਜਾਇਜ਼ ਸ਼ਰਾਬ ਨਾ ਸਿੱਟੇ। ਤੇ ਸਾਡੇ ਇੰਸਪੈਕਟਰ ਸਾਹਿਬ ਵੀ ਲੱਗੇ ਹੋਏ ਸੀ ਇਹਦੇ ਮਗਰ। ਇਹਦੀ ਗੱਡੀ ਦਾ ਪਿੱਛਾ ਕਰਦੇ ਕਰਦੇ ਇਸ ਗੋਡਾਊਨ 'ਚ ਅਸੀਂ ਪਹੁੰਚੇ ਹਾਂ ਤੇ ਸਾਨੂੰ ਜਿਹੜੀ ਆ ਗਿਆ 24.5 ਪੇਟੀਆਂ ਦਾਰੂ ਦੀਆਂ ਮਿਲੀਆਂ ਨੇ ਤੇ ਬੰਦੇ ਨੂੰ ਅਸੀਂ ਅਰੈਸਟ ਕਰ ਲਿਆ। ਹੁਣ ਅਗਲੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ ਕਿ ਇਹਨਾਂ ਦੇ ਜਿਹੜੇ ਲਿੰਕ ਨੇ ਕਿਹਨਾਂ ਕਿਹਨਾਂ ਨਾਲ ਜੁੜੇ ਹੋਏ ਨੇ, ਇਹ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿਹਨੂੰ ਸਪਲਾਈ ਕਰਦੇ ਨੇ।
ਇਹ ਏਰੀਆ ਕਿਹੜਾ ਜਿੱਥੋਂ ਨਜਾਇਜ਼ ਸ਼ਰਾਬ ਮਿਲਾਈ ਹੋਈ?
ਇਹ ਜੀ ਧਨਾਸੂ ਹੈ ਜੀ।
ਅੱਛਾ, ਇੱਥੇ ਇੰਡਸਟਰੀ ਏਰੀਆ ਜਿਹੜੇ ਲੇਬਰ ਲੂਬਰ ਸਪਲਾਈ ਕਰਦਾ ਸੀ ਜ਼ਿਆਦਾ?
ਹਾਂਜੀ, ਧਨਾਸੂ ਜੇ ਜਿਹੜੀ ਇੰਡਸਟਰੀ ਏਰੀਆ ਹੈ, ਉਹਦੇ 'ਚ ਇੱਕ ਲੇਬਰ ਸ਼ੈੱਡ ਹੈ ਜੀ, ਉੱਥੇ ਪਿਆ ਸੀ ਮਾਲ, ਉੱਥੋਂ ਰਿਕਵਰੀ ਕੀਤੀ।
ਆਪਣੇ ਏਰੀਆ 'ਚ ਕੋਈ ਨਕਲੀ ਸ਼ਰਾਬ ਵਾਲੇ ਮਾਮਲੇ ਤਾਂ ਨਹੀਂ ਸਾਹਮਣੇ, ਜਿੱਦਾਂ ਉਹ ਮਜੀਠੀ ਹਲਕੇ 'ਚ ਨਾ ਮਾਮਲੇ?
ਨਹੀਂ, ਐਜ਼ ਸੱਚ ਨਹੀਂ ਹੈ। ਬਾਕੀ ਸਰਕਾਰ ਵੱਲੋਂ ਪੂਰੀ ਸਖਤੀ ਕੀਤੀ ਜਾ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਲੇਟੈਸਟ ਇੰਸੀਡੈਂਟ ਅੰਮ੍ਰਿਤਸਰ ਜ਼ਿਲ੍ਹੇ 'ਚ ਮਜੀਠਾ ਹਲਕੇ 'ਚ ਹੋਇਆ, ਕਈ ਬੇਕਸੂਰ ਲੋਕਾਂ ਦੀਆਂ ਜਾਨਾਂ ਗਈਆਂ ਨੇ। ਉਹ ਇਹ ਵਾਕਿਆ ਸਾਡੇ ਲੁਧਿਆਣੇ ਵਿੱਚ ਨਾ ਹੋਵੇ, ਉਹਦੇ ਲਈ ਸਾਡੀਆਂ ਟੀਮਾਂ ਤੇ ਠੇਕੇਦਾਰ ਵੀ ਤੇ ਸਾਡੀ ਲੋਕਲ ਪੁਲਿਸ ਵੀ ਸਾਡਾ ਸਾਥ ਦੇ ਰਹੀ ਹੈ। ਉਹਦੇ ਪਰ ਸਾਡੀ ਪੂਰੀ ਮੁਸਤੈਦੀ ਹੈ ਕਿ ਅਜਿਹਾ ਕੋਈ ਕਾਂਡ ਨਾ ਹੋਵੇ, ਉਹਦੇ ਲਈ ਅਸੀਂ ਸਰਗਰਮ ਹਾਂ।
ਲੁਧਿਆਣਾ ਅਬਕਾਰੀ ਵਿਭਾਗ ਨੂੰ ਅੱਜ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਉਹਨਾਂ ਨੇ ਮਾਛੀਵਾੜਾ ਸਰਕਲ ਅਧੀਨ ਪੈਂਦੇ ਪਿੰਡ ਧਨਾਸੂ ਵਿਖੇ ਇੱਕ ਵੱਡੀ ਉਦਯੋਗਿਕ ਇਕਾਈ ਦੇ ਨੇੜੇ 24 ਪੇਟੀਆਂ ਨਾਜਾਇਜ਼ ਸ਼ਰਾਬ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ। ਆਰੋਪੀ ਦੀ ਪਹਿਚਾਣ ਵਿਜਿੰਦਰ ਸਿੰਘ ਵਾਸੀ ਲੁਧਿਆਣਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਬਕਾਰੀ ਵਿਭਾਗ ਦੇ ਐਕਸਾਈਜ਼ ਅਧਿਕਾਰੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਮਾਛੀਵਾੜਾ ਸਰਕਲ ਦੇ ਵਿੱਚ ਤਾਇਨਾਤ ਇੰਸਪੈਕਟਰ ਅਮਿਤ ਗੋਇਲ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਦੇ ਨੇੜੇ ਉਦਯੋਗਿਕ ਇਕਾਈ ਦੇ ਵਿੱਚ ਕੰਮ ਕਰਦੇ ਕਾਮਿਆਂ ਨੂੰ ਨਾਜਾਇਜ਼ ਸਪਲਾਈ ਸ਼ਰਾਬ ਦੀ ਹੋ ਰਹੀ ਹੈ। ਵਿਭਾਗ ਦੀ ਟੀਮ ਵੱਲੋਂ ਇਸ ਨਾਜਾਇਜ਼ ਸ਼ਰਾਬ ਸਪਲਾਈ ਕਰਨ ਵਾਲੇ ਦਾ ਜਦੋਂ ਪਿੱਛਾ ਕੀਤਾ ਗਿਆ, ਜਿਸ ਨੇ ਇਹ ਸ਼ਰਾਬ ਧਨਾਸੂ ਵਿਖੇ ਸਥਿਤ ਇੱਕ ਉਦਯੋਗਿਕ ਇਕਾਈ ਨੇੜੇ ਬਣੇ ਸ਼ੈੱਡ ਅੰਦਰ ਰੱਖੀ ਹੋਈ ਸੀ, ਜਿੱਥੇ ਕਿ ਉਹ ਕਾਮਿਆਂ ਨੂੰ ਵੇਚ ਰਿਹਾ ਸੀ। ਇੰਸਪੈਕਟਰ ਅਮਿਤ ਗੋਇਲ ਅਤੇ ਉਹਨਾਂ ਦੇ ਵੱਲੋਂ ਮੌਜੂਦ ਵਿਭਾਗ ਦੇ ਪੁਲਿਸ ਕਰਮਚਾਰੀਆਂ ਵੱਲੋਂ ਮੌਕੇ ਤੇ ਜਾ ਕੇ ਇਹ 24 ਪੇਟੀਆਂ ਨਾਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਹਨ, ਜਿਸ ਵਿੱਚ ਸਾਰੇ ਪਊਏ ਹਨ, ਉਹਨਾਂ ਨੂੰ ਬਰਾਮਦ ਕਰ ਲਿਆ ਗਿਆ ਹੈ ਅਤੇ ਸ਼ਰਾਬ ਦੀ ਸਪਲਾਈ ਕਰਨ ਵਾਲੇ ਵਜਿੰਦਰ ਸਿੰਘ ਨੂੰ ਕਾਬੂ ਕਰਕੇ ਮੱਤੇਵਾੜਾ ਪੁਲਿਸ ਚੌਂਕੀ ਦੇ ਸਪੁਰਦ ਕਰ ਦਿੱਤਾ ਗਿਆ ਹੈ।
ਹਾਂਜੀ ਈਡੀ ਸਾਹਿਬ, ਕੀ ਮਾਮਲਾ ਹੈ ਨਜਾਇਜ਼ ਸ਼ਰਾਬ ਦਾ ਜੀ?
ਨਜਾਇਜ਼ ਸ਼ਰਾਬ ਇਹ ਹੈ ਜੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬੰਦਾ ਜਿਹੜਾ ਬਰਜਿੰਦਰ ਸਿੰਘ ਹੈ, ਇਹ ਜਿਹੜੀ ਸ਼ਰਾਬ ਸਪਲਾਈ ਕਰਦਾ ਇਸ ਏਰੀਏ 'ਚ। ਤੁਹਾਨੂੰ ਜਿਵੇਂ ਪਤਾ ਕਿ ਇਸ ਵਾਰ ਜਿਹੜੇ ਹੈਗੇ ਆ ਆਬਕਾਰੀ ਮਾਲੀਆ ਪੈਣ ਕਰਕੇ ਨਾ ਜਿਹੜੇ ਠੇਕੇ ਪਹਿਲਾਂ ਹੀ ਬਹੁਤ ਮਹਿੰਗੇ ਨੇ ਗਰੁੱਪ, ਤੇ ਠੇਕੇਦਾਰਾਂ ਦੀਆਂ ਵੀ ਟੀਮਾਂ ਐਕਟਿਵ ਨੇ ਤਾਂ ਕਿ ਉਹਨਾਂ ਦੇ ਏਰੀਏ 'ਚ ਕੋਈ ਨਜਾਇਜ਼ ਸ਼ਰਾਬ ਨਾ ਸਿੱਟੇ। ਤੇ ਸਾਡੇ ਇੰਸਪੈਕਟਰ ਸਾਹਿਬ ਵੀ ਲੱਗੇ ਹੋਏ ਸੀ ਇਹਦੇ ਮਗਰ। ਇਹਦੀ ਗੱਡੀ ਦਾ ਪਿੱਛਾ ਕਰਦੇ ਕਰਦੇ ਇਸ ਗੋਡਾਊਨ 'ਚ ਅਸੀਂ ਪਹੁੰਚੇ ਹਾਂ ਤੇ ਸਾਨੂੰ ਜਿਹੜੀ ਆ ਗਿਆ 24.5 ਪੇਟੀਆਂ ਦਾਰੂ ਦੀਆਂ ਮਿਲੀਆਂ ਨੇ ਤੇ ਬੰਦੇ ਨੂੰ ਅਸੀਂ ਅਰੈਸਟ ਕਰ ਲਿਆ। ਹੁਣ ਅਗਲੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ ਕਿ ਇਹਨਾਂ ਦੇ ਜਿਹੜੇ ਲਿੰਕ ਨੇ ਕਿਹਨਾਂ ਕਿਹਨਾਂ ਨਾਲ ਜੁੜੇ ਹੋਏ ਨੇ, ਇਹ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿਹਨੂੰ ਸਪਲਾਈ ਕਰਦੇ ਨੇ।
ਇਹ ਏਰੀਆ ਕਿਹੜਾ ਜਿੱਥੋਂ ਨਜਾਇਜ਼ ਸ਼ਰਾਬ ਮਿਲਾਈ ਹੋਈ?
ਇਹ ਜੀ ਧਨਾਸੂ ਹੈ ਜੀ, ਧਨਾਸੂ ਜਿਹੜਾ, ਹਾਂਜੀ, ਧਨਾਸੂ ਇਹ ਜਿਹੜੀ ਇੰਡਸਟਰੀ ਏਰੀਆ ਹੈ, ਉਹਦੇ 'ਚ ਇੱਕ ਲੇਬਰ ਸ਼ੈੱਡ ਹੈ ਜੀ, ਉੱਥੇ ਪਿਆ ਸੀ ਮਾਲ, ਉੱਥੋਂ ਰਿਕਵਰੀ ਕੀਤੀ।
ਅੱਛਾ, ਇੱਥੇ ਇੰਡਸਟਰੀ ਏਰੀਆ ਜਿਹੜੇ ਲੇਬਰ ਲੂਬਰ ਸਪਲਾਈ ਕਰਦਾ ਸੀ ਜ਼ਿਆਦਾ? ਆਪਣੇ ਏਰੀਆ 'ਚ ਕੋਈ ਨਕਲੀ ਸ਼ਰਾਬ ਵਾਲੇ ਮਾਮਲੇ ਤਾਂ ਨਹੀਂ ਸਾਹਮਣੇ, ਜਿੱਦਾਂ ਉਹ ਮਜੀਠੀ ਹਲਕੇ 'ਚ ਨਾ ਮਾਮਲੇ?
ਨਹੀਂ ਨਹੀਂ, ਐਸ ਸੱਚ ਨਹੀਂ ਹੈ। ਬਾਕੀ ਸਰਕਾਰ ਵੱਲੋਂ ਪੂਰੀ ਸਖਤੀ ਕੀਤੀ ਜਾ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਲੇਟੈਸਟ ਇੰਸੀਡੈਂਟ ਅੰਮ੍ਰਿਤਸਰ ਜ਼ਿਲ੍ਹੇ 'ਚ ਮਜੀਠਾ ਹਲਕੇ 'ਚ ਹੋਇਆ, ਕਈ ਬੇਕਸੂਰ ਲੋਕਾਂ ਦੀਆਂ ਜਾਨਾਂ ਗਈਆਂ ਨੇ। ਉਹ ਇਹ ਵਾਕਿਆ ਸਾਡੇ ਲੁਧਿਆਣੇ ਵਿੱਚ ਨਾ ਹੋਵੇ, ਉਹਦੇ ਲਈ ਸਾਡੀਆਂ ਟੀਮਾਂ ਤੇ ਠੇਕੇਦਾਰ ਵੀ ਤੇ ਸਾਡੀ ਲੋਕਲ ਪੁਲਿਸ ਵੀ ਸਾਡਾ ਸਾਥ ਦੇ ਰਹੀ ਹੈ। ਉਹਦੇ ਫਿਰ ਸਾਡੀ ਪੂਰੀ ਮੁਸਤੈਦੀ ਹੈ ਕਿ ਅਜਿਹਾ ਕੋਈ ਕਾਂਡ ਨਾ ਹੋਵੇ, ਉਹਦੇ ਲਈ ਅਸੀਂ ਸਰਗਰਮ ਹਾਂ।